ਨਰਾਇਣ ਸਿੰਘ ਜੌੜਾ ਦਾ ਸੀ ਨਾ, ਉਹਦੀ ਪੁਸ਼ਟੀ ਨਹੀਂ ਕੀਤੀ ਗਈ ਜਿਹੜਾ ਰੱਖਿਆ ਸੀ ਵਿੱਚ ਉਹਦੇ, ਇਹਦਾ ਮਤਲਬ ਵੀ ਉਹ ਕੈਂਸਲ ਹੋ ਗਿਆ ਮਤਾ। ਮਸਲੇ ਬਾਰੇ ਜੋ ਪਤਾ ਲੱਗਾ, ਕਿਉਂਕਿ ਮੈਂ ਅੰਦਰ ਤਾਂ ਹੈ ਨਹੀਂ ਸੀ, ਇਹ ਵੀ ਮੇਰੇ ਖਿਆਲ ਇਸੇ ਤਰ੍ਹਾਂ ਹੀ ਇਹਦੀ ਵੀ ਪੁਸ਼ਟੀ ਸ਼ਾਇਦ ਨਹੀਂ ਹੋਊਗੀ। ਜਿਹੜੀ ਆ ਨਾ ਰੱਦ ਹੋਣੀ ਚਾਹੀਦੀ ਆ। ਜਿਹੜੀ ਅਧਿਕਾਰ ਖੇਤਰ ਆ ਉਹ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੈ ਤੇ ਅਕਾਲ ਤਖਤ ਸਾਹਿਬ ਹੀ ਉਹਨਾਂ ਦੀ ਪੜਤਾਲ ਜਿਹੜੀ ਕਰ ਸਕਦੇ ਆ। ਬਿਲਕੁਲ ਬਹਾਲ ਕਰਨੀ ਚਾਹੀਦੀਆਂ ਨੇ। ਔਰ ਜੋ ਦੋ ਤਰੀਕ ਦਾ ਫੈਸਲਾ ਆਇਆ ਹੈ ਉਹ ਕਈ ਵੀਰਾਂ ਨੂੰ ਹਜਮ ਨਹੀਂ ਹੋਇਆ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਨੇ, ਲੇਕਿਨ ਏਡੀ ਵੱਡੀ ਸਜ਼ਾ ਭੁਗਤ ਕੇ, ਭਾਂਡੇ ਮਾਂਜ ਕੇ, ਜੋੜੇ ਸਾਫ਼ ਕਰਕੇ ਆਪਾਂ ਨੂੰ ਇਹੋ ਜਿਹੀ ਗੱਲਾਂ ਜ਼ਰੂਰ ਜਾਂਚ ਕਰਾਉਣੀ ਚਾਹੀਦੀ ਆ ਤੇ ਉਹ ਕਿੰਨੇ ਉਹ ਵੀਡੀਓ ਵਾਇਰਲ ਕੀਤੀ, ਉਹਦੇ ਨਾਲ ਅਕਾਲੀ ਦਲ ਕਮਜ਼ੋਰ ਹੋ ਰਿਹਾ ਹੈ। ਉਹ ਸਮਝ ਰਹੇ ਨੇ ਕਈ ਬੰਦੇ ਜਿਹੜੇ ਸ਼ਰਾਰਤੀ ਕਰਦੇ ਵੀ ਅਸੀਂ ਇਹ ਬੜੇ ਉਹਦੇ ਵਿੱਚੋਂ ਕੱਢ ਕੇ ਭੇਜ ਰਹੇ ਆ। ਕਦੀ ਵੀ ਜਿਹੜੀ ਗੁਪਤ ਗੱਲ ਅਕਾਲ ਤਖਤ ਸਾਹਿਬ ਦੀ ਆ ਤੇ ਪੰਥ ਦੀ ਆ, ਉਹ ਬਾਹਰ ਲੋਕਾਂ 'ਚ ਲਿਆਓਗੇ ਤੇ ਉਹਦੇ ਨਾਲ ਜਿਹੜੀ ਆ ਉਹ ਬੇਵਿਸ਼ਵਾਸੀ ਵੱਧਦੀ ਆ।
ਐਗਜ਼ੈਕਟਿਵ ਦੀ ਮੀਟਿੰਗ ਜਿਹੜੀ ਸਮਾਪਤ ਹੋ ਚੁੱਕੀ ਹੈ। ਸਾਡੇ ਨਾਲ ਭਾਈ ਮਨਜੀਤ ਸਿੰਘ ਜੀ ਮੌਜੂਦ ਨੇ। ਭਾਈ ਸਾਹਿਬ ਜੀ, ਅੱਜ ਕੀ ਫੈਸਲਾ ਲਿੱਤਾ ਗਿਆ? ਕਿਹਾ ਜਾ ਰਿਹਾ ਕਿ ਨਰਾਇਣ ਸਿੰਘ ਚੌੜੇ ਹੋਣਾ ਨੂੰ ਲੈ ਕੇ ਕੋਈ ਫੈਸਲਾ।
ਸਿੰਘ ਜੀ ਜਿਹੜੇ ਨੇ ਉਹ ਸਾਡੇ ਨਾਲ ਨੇ।
ਇਹ ਮੇਰੇ ਖਿਆਲ ਉਹ
ਭਾਈ ਜੀ, ਕੀ ਫੈਸਲਾ ਜਿਹੜਾ ਮੀਟਿੰਗ ਦੇ ਵਿੱਚ ਹੁਣ ਤੱਕ ਨਿਕਲ ਗਿਆ?
ਵੇਖੋ, ਮੈਂ ਤਾਂ ਅੰਦਰ ਨਹੀਂ ਸੀ ਹੈਗਾ, ਪਰ ਜੋ ਮੈਨੂੰ ਪਤਾ ਲੱਗਾ ਹੈ ਵੀ ਜਿਹੜਾ ਨਰਾਇਣ ਸਿੰਘ ਜੌੜਾ ਦਾ ਸੀ ਨਾ, ਉਹਦੀ ਪੁਸ਼ਟੀ ਨਹੀਂ ਕੀਤੀ ਗਈ ਜਿਹੜਾ ਰੱਖਿਆ ਸੀ ਵਿੱਚ ਉਹਦੇ, ਇਹਦਾ ਮਤਲਬ ਵੀ ਉਹ ਕੈਂਸਲ ਹੋ ਗਿਆ ਮਤਾ।
ਜਾਣੀ ਕਿ ਜਿਹੜਾ ਮਤਾ ਪਾਇਆ ਗਿਆ ਸੀ ਪੰਥ ਚੋਂ ਛੇਕਣ ਦਾ, ਉਹਨਾਂ ਨੂੰ ਉਹ ਰੱਦ ਕਰ ਦਿੱਤਾ
ਉਹ ਉਹ ਪੁਸ਼ਟੀ ਨਹੀਂ ਉਹਦੀ ਕੀਤੀ ਗਈ, ਇਹਦਾ ਮਤਲਬ ਰੱਦ ਹੋ ਗਿਆ ਆਟੋਮੈਟਿਕਲੀ।
ਜੀ। ਤੇ ਹੋਰ ਗਿਆਨੀ ਹਰਪ੍ਰੀਤ ਸਿੰਘ
ਤੇ Giani Harpreet Singh ਦੇ ਮਸਲੇ ਬਾਰੇ ਜੋ ਪਤਾ ਲੱਗਾ, ਕਿਉਂਕਿ ਮੈਂ ਅੰਦਰ ਤਾਂ ਹੈ ਨਹੀਂ ਸੀ, ਇਹ ਵੀ ਮੇਰੇ ਖਿਆਲ ਇਸੇ ਤਰ੍ਹਾਂ ਹੀ ਇਹਦੀ ਵੀ ਪੁਸ਼ਟੀ ਸ਼ਾਇਦ ਨਹੀਂ ਹੋਊਗੀ ਜੋ ਮੈਨੂੰ ਪਤਾ ਲੱਗਾ।
ਤਿੰਨ ਮੈਂਬਰੀ ਕਮੇਟੀ ਨੇ ਜਿਹੜੀ ਰਿਪੋਰਟ
ਔਰ ਕਰਨੀ ਵੀ ਨਹੀਂ ਚਾਹੀਦੀ, ਉਹ ਕਮੇਟੀ ਡਿਸੋਲਵ ਕਰਨੀ ਚਾਹੀਦੀ ਆ ਤੇ ਜਿਹੜੇ ਉਹਨਾਂ ਦੀ ਪੜਤਾਲ ਆ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜੇ ਉਹ ਕਰਨ, ਇਹ ਮੇਰੀ ਮੰਗ ਵੀ ਹੈਗੀ ਆ ਇਸ ਗੱਲ ਦੀ।
ਜਿਹੜੀ ਜਿਹੜੀ ਕਮੇਟੀ ਬਣਾਈ ਗਈ ਹੈ, ਗਿਆਨੀ ਹਰਪ੍ਰੀਤ ਸਿੰਘ ਨੇ ਵੀ ਸਵਾਲ ਚੁੱਕੇ ਸੀਗੇ ਕਿ ਇਹ ਉਹੀ ਲੋਕ ਵਿੱਚ ਸ਼ਾਮਲ ਕੀਤੇ ਗਏ ਆ ਜਿਨ੍ਹਾਂ ਨੇ ਮੇਰੇ ਤੇ ਇਲਜ਼ਾਮ ਲਗਾਏ ਨੇ, ਤੇ ਉਹਨਾਂ ਨੂੰ ਹੀ ਜਿਹੜਾ ਉਹ ਜਾਂਚ ਕਰਨ ਵਾਸਤੇ ਲਗਾ ਦਿੱਤਾ ਗਿਆ।
ਵੇਖੋ, ਮੈਂ ਸਮਝਦਾ ਕਮੇਟੀ ਹੀ ਜਿਹੜੀ ਆ ਨਾ ਰੱਦ ਹੋਣੀ ਚਾਹੀਦੀ ਆ। ਜਿਹੜੀ ਅਧਿਕਾਰ ਖੇਤਰ ਆ ਉਹ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੈ ਤੇ ਅਕਾਲ ਤਖਤ ਸਾਹਿਬ ਹੀ ਉਹਨਾਂ ਦੀ ਪੜਤਾਲ ਜਿਹੜੀ ਕਰ ਸਕਦੇ ਆ, ਕਿਉਂਕਿ ਜਦੋਂ ਸਾਡੇ ਉਹ ਮੁਲਾਜ਼ਮ ਸੀ ਉਦੋਂ ਸਾਡੇ ਜਿਹੜਾ ਇੱਥੇ ਫਲਾਈਂਗ ਵਿੰਗ ਉਹਨੇ ਕੀਤੀ ਸੀ ਪੜਤਾਲ ਤੇ ਉਹ ਕੇਸ ਖਤਮ ਹੋ ਗਿਆ ਸੀਗਾ। ਵੈਸੇ ਤਾਂ ਕੇਸ ਹੀ ਨਹੀਂ ਗਾ ਬਣਦਾ ਵੈਸੇ। ਹਾਂ, ਤੇ ਜੇ ਕੋਈ ਹੈ ਆ ਤੇ ਉਹ ਅਕਾਲ ਤਖਤ ਸਾਹਿਬ ਵੀ ਉਹਦੀ ਪੁਸ਼ਟੀ ਕਰ ਸਕਦੇ ਆ।
ਜਦੋਂ ਜਦੋਂ ਇਹ ਪਤਾ ਹੈ ਕਿ ਇਹ ਜਿਹੜਾ ਅਧਿਕਾਰ ਖੇਤਰ ਹੈ ਜਥੇਦਾਰ ਸਾਹਿਬ ਦਾ, ਤੇ ਫਿਰ ਕਿਉਂ ਕਮੇਟੀ ਬਣਾ ਕੇ ਜਿਹੜਾ
ਤੇ ਜੋ ਨਰਾਇਣ ਸਿੰਘ
ਚਲੋ ਇਹ ਮੈਂ ਤਾਂ ਨਹੀਂ ਦੱਸ ਸਕਦਾ, ਇਹ ਤਾਂ ਹੁਣ ਤੁਹਾਨੂੰ ਪ੍ਰਧਾਨ ਸਾਹਿਬ ਦੱਸ ਸਕਦੇ ਆ, ਕਿਉਂਕਿ ਮੈਂ ਤਾਂ ਨਾ ਐਗਜ਼ੈਕਟਿਵ ਦੇ ਵਿੱਚ ਹੈਗਾ ਤੇ ਨਾ ਕੋਈ ਹੋਰ ਆ। ਮੈਂ ਤੇ ਜੋ ਗੱਲ ਮੈਨੂੰ ਪਤਾ ਲੱਗਾ ਮੈਂ ਤੁਹਾਨੂੰ ਉਹ ਗੱਲ।
ਤੇ ਨਰਾਇਣ ਸਿੰਘ ਚੌੜੇ ਹੋਣਾ ਨੂੰ ਲੈ ਕੇ ਪਹਿਲਾਂ ਕਿਹਾ ਗਿਆ ਸੀ ਕਿ ਪੰਥ ਤੋਂ ਛੇਕਿਆ ਜਾਵੇ, ਕਈ ਗੱਲਾਂ ਉੱਠੀਆਂ ਸਨ, ਕੌਮ ਇਕੱਠੀ ਹੋਈ ਸੀ ਕਿ ਫਿਰ ਕੀ
ਉਹ ਮਤੇ ਦੀ ਪੁਸ਼ਟੀ ਨਹੀਂ ਹੋਈ, ਜਿਹਦਾ ਮਤਲਬ ਵੀ ਖਤਮ ਹੋ ਗਿਆ ਮਤਾ।
ਜੋ ਅੰਦਰ ਪਤਾ ਲੱਗਾ ਹੈ, ਉਹ ਉਹਦੀ ਪੁਸ਼ਟੀ ਨਹੀਂ ਹੋਈ ਤੇ ਖਤਮ ਹੋ ਗਿਆ।
ਭਾਈ ਮਨਜੀਤ ਸਿੰਘ ਜੀ, ਇੱਕ ਹੋਰ ਆ ਕਿ ਜਿਵੇਂ ਦੋ ਤਰੀਕ ਨੂੰ ਜਿਹੜੇ ਫੈਸਲੇ ਲੈ ਗਏ ਸੀ ਕਿ ਤਿੰਨ ਦਿਨਾਂ ਦੇ ਵਿੱਚ ਅਸਤੀਫੇ ਦੇਣੇ ਨੇ, ਫਿਰ ਵੀਹ ਦਿਨ ਦਾ ਸਮਾਂ ਦੇ ਦਿੱਤਾ।
ਉਹ ਮੈਂ ਕਹਿਣਾ ਚਾਹੁੰਦਾ ਹੈ ਵੀ ਜੋ ਦੋ ਤਰੀਕ ਵਾਲੇ ਫੈਸਲੇ ਇਨ ਬਿਨ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜੇ ਉਹ ਮੰਨਣੇ ਚਾਹੀਦੇ ਆ। ਸੱਤ ਮੈਂਬਰੀ ਕਮੇਟੀ ਜਿਹੜੀ ਬਣੀ ਹੈ ਔਰ ਉਹ ਹੀ ਭਰਤੀ ਕਰੇ, ਔਰ ਜਿਹੜੇ ਕੁਝ ਬੰਦੇ ਸਾਡੇ ਨਾਲ ਰੁੱਸ ਕੇ ਦੂਜੀਆਂ ਪਾਰਟੀਆਂ ਚਲੇ ਗਏ ਤਾਂ ਕਿ ਉਹ ਵੀ ਆ ਜਾਣ, ਕੋਈ ਘਰਾਂ 'ਚ ਬੈਠ ਗਏ ਆ ਉਹ ਵੀ ਨਾਲ ਆ ਜਾਣ, ਕੋਈ ਨਵਾਂ ਨੌਜਵਾਨ ਵੀ ਅਕਾਲੀ ਦਲ ਦੇ ਵਿੱਚ ਜੁੜਨਾ ਚਾਹੁੰਦੇ ਆ, ਨਵੀਂ ਭਰਤੀ ਹੋਊਗੀ ਤਾਂ ਉਹ ਸਾਡੇ ਨਾਲ ਜੁੜ ਸਕਦੇ ਆ। ਔਰ ਉਹ ਸੱਤ ਮੈਂਬਰੀ ਕਮੇਟੀ ਜਿਹੜੀ ਹੈ, ਅਕਾਲ ਤਖਤ ਸਾਹਿਬ ਦਾ ਹੁਕਮ ਜਿਹੜਾ ਹੈ ਦੋ ਤਰੀਕ ਵਾਲਾ ਮੰਨਣਾ ਚਾਹੀਦਾ।
ਭਾਈ ਜੀ ਦੀ ਇੱਕ ਆਡੀਓ, ਭਾਈ ਜੀ ਇੱਕ ਵੀਡੀਓ ਆਡੀਓ ਵਾਇਰਲ ਹੋਈ ਸੀ ਪ੍ਰਧਾਨ ਜੀ ਦੀ, ਜਿਹਦੇ ਵਿੱਚ ਸ਼੍ਰੋਮਣੀ ਸਾਬਕਾ ਪ੍ਰਧਾਨ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੀਬੀ ਜਗੀਰ ਕੌਰ, ਉਹਨਾਂ ਦੇ ਖਿਲਾਫ ਸ਼ਬਦਾਵਲੀ ਜਿਹੜੀ ਵਰਤੀ ਗਈ, ਗਾਲਾਂ ਤੱਕ ਕੱਢੀਆਂ ਗਈਆਂ।
ਉਹ ਤਾਂ ਅਕਾਲ ਤਖਤ ਸਾਹਿਬ ਤੋਂ ਉਹਨਾਂ ਮਾਫੀ ਮੰਗ ਲਈ ਆ ਪ੍ਰਧਾਨ ਸਾਹਿਬ ਨੇ, ਉਹ ਮੁੱਦਾ ਖਤਮ ਹੋ ਗਿਆ।
ਇਹ ਚਲੋ ਮਾਫੀ
ਤੁਸੀਂ ਕਿਵੇਂ ਬੀਬੀ ਜੀ ਬਾਰੇ ਇਦਾਂ ਬੋਲਿਆ ਕਿ ਉਹ ਚੰਗੀ ਗੱਲ ਹੈ, ਉਹ ਐਡੀ ਵੱਡੀ ਸੰਸਥਾ ਦੇ
ਜਿਹੜੀ ਉਹਨਾਂ ਬੋਲਿਆ ਉਹ ਮਾੜੀ ਗੱਲ ਸੀ, ਪਰ ਉਹਨਾਂ ਨੇ ਅਕਾਲ ਤਖਤ ਸਾਹਿਬ ਖੁਦ ਜਾ ਕੇ ਐਪਲੀਕੇਸ਼ਨ ਦੇ ਕੇ ਵੀ ਮੇਰੇ ਤੋਂ ਮਾੜਾ ਲਫ਼ਜ਼ ਨਿਕਲ ਗਿਆ ਤੇ ਸਜ਼ਾ ਲੱਗ ਗਈ, ਉਹਦਾ ਇਸ਼ੂ ਤਾਂ ਖਤਮ ਹੋ ਗਿਆ। ਹੁਣ ਉਹਦੇ ਬਾਰੇ ਨਹੀਂ ਮੈਂ ਕੋਈ ਕਰਨਾ ਚਾਹੁੰਦਾ।
ਬਤੌਰ ਸਿੱਖ ਕਿਵੇਂ ਵੇਖਦੇ ਹੋ ਤੁਸੀਂ ਇਹ?
ਨਹੀਂ, ਪਰ ਵੇਖੋ ਇੱਕ ਚੀਜ਼ ਹੈ
ਬਤੌਰ ਸਿੱਖ ਜਦੋਂ ਅਕਾਲ ਤਖਤ ਸਾਹਿਬ ਕੋਲੇ ਮਸਲਾ ਚਲੇ ਜਾਂਦਾ ਨਾ, ਉਦੋਂ ਸਾਡੀ ਕੋਈ ਆਪਣੀ ਨਿੱਜੀ ਨਹੀਂ ਰਹਿ ਰਹਿ ਜਾਂਦੀ, ਉਦੋਂ ਮਸਲਾ ਖਤਮ ਹੋ ਜਾਂਦਾ।
ਨਹੀਂ ਭਾਈ, ਪਰ ਭਾਈ ਜੀ ਇੱਕ ਗੱਲ ਹੈ ਕਿ ਇੱਕ ਜਨਾਨੀ ਦੇ ਖਿਲਾਫ ਜਿਹੜੀ ਏਡੀ ਉੱਚੀ ਪਦਵੀ ਤੇ ਰਹੀ ਹੋਵੇ, ਕਿ ਅਜਿਹੀ ਸ਼ਬਦਾਵਲੀ ਵਰਤਣੀ ਜਾਇਜ਼ ਹੈ?
ਯਾਰ ਜਦੋਂ ਮੈਂ ਨਾ ਵੀ ਉਹ ਮਾੜੀ ਗੱਲ ਸੀ, ਲੇਕਿਨ ਉਹਨਾਂ ਨੇ ਜਾ ਕੇ ਆਪ ਹੀ ਮਾਫੀ ਮੰਗ ਲਈ ਆ ਤੇ ਇਸ਼ੂ ਤਾਂ ਉਹ ਜਿਹੜਾ ਹੁਣ ਖਤਮ ਹੋ ਗਿਆ, ਉਹਨੂੰ ਆਪਾਂ ਕਿਉਂ ਲਾਈਵ ਕਰਦੇ ਆ?
ਜੀ।
ਉਹ ਖਤਮ ਹੋ ਗਿਆ, ਪ੍ਰਧਾਨ ਜੀ ਨੇ ਮਾਫੀ ਮੰਗ ਲਈ ਆ। ਕੇਸ ਜਿਹੜਾ ਇਹ ਆ, ਭਾਂਡੇ ਵੀ ਮਾਂਜ ਲਏ, ਜੋੜੇ ਵੀ ਸਾਫ਼ ਕਰ ਲਏ,
ਕਿਉਂਕਿ ਬੀਬੀ ਜੀ ਤੁਹਾਡੇ ਨਾਲ ਵੀ ਕਾਫੀ ਦੇਰ ਸੁਧਾਰ ਲਹਿਰ 'ਚ ਤੁਸੀਂ ਇਕੱਠੇ,
ਨਾਲ ਨੇ ਉਹ ਹੁਣ ਵੀ ਸਾਡੇ ਨਾਲ ਨੇ, ਠੀਕ ਹੈ ਨਾ। ਉਹ ਉਹਦੇ ਚ ਕੋਈ ਦੋ ਰਾਇ ਨਹੀਂ ਗਿਆ ਸੀ, ਸਾਡੇ ਸਤਿਕਾਰਯੋਗ ਨੇ ਬੀਬੀ ਜੀ, ਆਓ ਅਸੀਂ ਅੱਜ ਵੀ ਇਕੱਠੇ ਆ, ਸਤਿਕਾਰਯੋਗ ਵੀ ਹੈਗੇ ਆ। ਪਰ ਮੈਂ ਸਮਝਦਾ ਜਦੋਂ ਅਕਾਲ ਤਖਤ ਸਾਹਿਬ ਤੋਂ ਵੱਡਾ ਤਾਂ ਕੋਈ ਨਹੀਂ ਨਾ ਹੈਗਾ, ਭਾਵੇਂ ਮਹਿਲਾ ਕਮਿਸ਼ਨ ਹੀ ਹੋਵੇ ਭਾਵੇਂ ਕੋਈ ਹੋਵੇ, ਜਿਹੜੀ ਤੁਹਾਨੂੰ ਗੱਲ ਮੈਨੂੰ ਗਾਂਹ ਕਹਿਣੀ ਹੈ, ਅਕਾਲ ਤਖਤ ਸਾਹਿਬ ਤੋਂ ਵੱਡਾ ਕੋਈ ਨਹੀਂ ਹੈਗਾ।
ਚਲੋ ਉਹ ਮਾਫੀ ਮੰਗ ਲਈ, ਚਲੋ ਇਹ ਤਾਂ ਹੋ ਗਿਆ, ਬੀਬੀ ਦਾ ਮੁੱਦਾ ਖਤਮ ਹੋ ਗਿਆ, ਸਜ਼ਾ ਭੁਗਤ ਲਈ ਜਿਹੜੀ। ਹੁਣ ਜਿਹੜਾ Giani Harpreet Singh ਦਾ ਮੁੱਦਾ, ਲੱਗਦਾ ਕਿ ਸੇਵਾਵਾਂ ਤੋਂ ਜਿਵੇਂ ਲਾਂਭੇ ਕੀਤਾ ਗਿਆ, ਕਮੇਟੀ ਦੀ ਜਾਂਚ ਹਜੇ ਕੁਝ ਨਹੀਂ, ਕੁਝ ਪਤਾ ਨਹੀਂ ਸਾਹਮਣੇ ਲੱਗਾ ਕਿ ਕਿਵੇਂ ਹੈ ਘਰੇਲੂ ਮਸਲਾ।
ਉਹ ਤਾਂ ਕਮੇਟੀ ਮੇਰੇ ਖਿਆਲ ਹੈ ਅੱਜ ਇਹਨਾਂ ਨੇ ਲੈਂਦਾ ਨਹੀਂਗਾ ਮਤਾ ਜਿਹੜਾ, ਉਹ ਵੈਸੇ ਕਮੇਟੀ ਰੱਦ ਕਰ ਦੇਣੀ ਚਾਹੀਦੀ ਹੈ ਤੇ ਅਕਾਲ ਤਖਤ ਸਾਹਿਬ ਨੂੰ ਅਧਿਕਾਰ ਦੇ ਦੇਣੇ ਚਾਹੀਦੇ।
ਗਿਆਨੀ ਜੀ ਦੀਆਂ ਸੇਵਾਵਾਂ ਬਹਾਲ ਕਰਨੀ ਚਾਹੀਦੀਆਂ।
ਬਿਲਕੁਲ ਬਹਾਲ ਕਰਨੀ ਚਾਹੀਦੀਆਂ ਨੇ। ਔਰ ਜੋ ਦੋ ਤਰੀਕ ਦਾ ਫੈਸਲਾ ਆਇਆ ਹੈ ਉਹ ਕਈ ਵੀਰਾਂ ਨੂੰ ਹਜਮ ਨਹੀਂ ਹੋਇਆ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਨੇ, ਲੇਕਿਨ ਏਡੀ ਵੱਡੀ ਸਜ਼ਾ ਭੁਗਤ ਕੇ, ਭਾਂਡੇ ਮਾਂਜ ਕੇ, ਜੋੜੇ ਸਾਫ਼ ਕਰਕੇ ਆਪਾਂ ਨੂੰ ਇਹੋ ਜਿਹੀ ਗੱਲਾਂ 'ਚ ਨਹੀਂ।
ਲੱਗਦਾ ਸੁਖਬੀਰ ਸਿੰਘ ਬਾਦਲ ਹੋਣਾ ਦਾ ਕਬਜ਼ਾ ਹੈਗਾ ਹਾਲੇ ਵੀ ਉਹਨਾਂ ਦੀ ਚੱਲਦੀ ਹੈ ਕਿ ਉਹਨਾਂ ਦੇ ਹੁਕਮਾਂ ਦੇ ਨਾਲ ਹੀ ਆ ਸਾਰਾ ਕੁਝ ਹੋਇਆ?
ਵੇਖੋ, ਅਜੇ ਸ਼੍ਰੋਮਣੀ ਕਮੇਟੀ ਤਾਂ ਤੁਹਾਨੂੰ ਪਤਾ ਹੀ ਆ, ਪਿੱਛੇ ਹੁਣ ਚੋਣ ਹੋ ਕੇ ਨੇ ਖੋਲ ਕੇ ਹੁਣ ਮੈਂ ਦੱਸੋ ਕੋਈ ਕੋਈ ਘੁਲ ਕੇ ਦੱਸੀ ਕੋਈ, ਉਹਦੇ 'ਚ ਇਹ ਆ ਵੀ ਵੇਖੋ ਆ ਸਾਰਾ ਕੁਛ ਅਜੇ ਉਹਨਾਂ ਦਾ ਪ੍ਰਧਾਨ ਸਾਹਿਬ ਇੱਥੇ ਹੈਗੇ ਆ, ਗੱਲ ਤਾਂ ਉਹਨਾਂ ਦੀ ਚੱਲਦੀ ਹੈ।
ਨਹੀਂ, ਖੁੱਲ ਕੇ ਗੱਲ ਦੱਸੋ ਤੁਹਾਨੂੰ।
ਪਰ ਵੇਖੋ ਜਦੋਂ ਆਪਾਂ ਸ਼੍ਰੋਮਣੀ ਕਮੇਟੀ ਹੁਣ ਵੱਖਰੀ ਆ, ਅਕਾਲੀ ਦਲ ਨੂੰ ਤਗੜਾ ਕਰਨ ਵਾਸਤੇ ਜੋ ਫੈਸਲੇ ਅਕਾਲ ਤਖਤ ਸਾਹਿਬ ਤੇ ਹੋਏ ਆ ਨਾ, ਉਹ ਇਨ ਬਿਨ ਮੰਨਣੇ ਚਾਹੀਦੇ ਆ ਤਾਂ ਕਿ ਅਕਾਲੀ ਦਲ ਤਕੜਾ ਹੋਵੇ। ਅਸੀਂ ਅਕਾਲੀ ਦਲ ਨੂੰ ਤਕੜਾ ਕਰਨਾ ਚਾਹੁੰਦੇ ਆ, ਅਕਾਲੀ ਦਲ 'ਚ ਰਹਿਣਾ ਅਕਾਲੀ।
ਜਿੱਦਾਂ ਹਰਪ੍ਰੀਤ ਸਿੰਘ ਜੀ,
ਭਾਈ ਮਨਜੀਤ ਸਿੰਘ, ਇੱਕ ਸਵਾਲ ਹੈ ਕਿ ਜਿਵੇਂ ਵਿਰਸਾ ਸਿੰਘ ਵਲਟੋਹਾ ਵੱਲੋਂ ਲਗਾਤਾਰ ਵੀਡੀਓ ਆਪਣੇ ਪੇਜ ਤੇ ਪਾਈਆਂ ਜਾ ਰਹੀਆਂ ਨੇ, ਜਦਕਿ ਵੀਡੀਓ ਸਿਰਫ ਜਥੇਦਾਰ ਸਾਹਿਬ ਕੋਲ ਸੀ, ਫਿਰ ਕਿਵੇਂ ਲੀਕ ਹੋਈਆਂ ਵੀਡੀਓ, ਕੌਣ ਹੈ ਇਹਦੇ ਪਿੱਛੇ ਲੱਗਾ?
ਉਹ ਉਹ ਜ਼ਰੂਰ ਜਾਂਚ ਕਰਾਉਣੀ ਚਾਹੀਦੀ ਆ ਤੇ ਉਹ ਕਿੰਨੇ ਉਹ ਵੀਡੀਓ ਵਾਇਰਲ ਕੀਤੀ, ਉਹਦੇ ਨਾਲ ਅਕਾਲੀ ਦਲ ਕਮਜ਼ੋਰ ਹੋ ਰਿਹਾ ਹੈ। ਉਹ ਇਹ ਸਮਝ ਰਹੇ ਨੇ ਕਈ ਬੰਦੇ ਜਿਹੜੇ ਸ਼ਰਾਰਤੀ ਕਰਦੇ ਵੀ ਅਸੀਂ ਆ ਬੜੇ ਉਹਦੇ ਵਿੱਚੋਂ ਕੱਢ ਕੇ ਭੇਜ ਰਹੇ ਆ। ਕਦੀ ਵੀ ਜਿਹੜੀ ਗੁਪਤ ਗੱਲ ਅਕਾਲ ਤਖਤ ਸਾਹਿਬ ਦੀ ਆ ਤੇ ਪੰਥ ਦੀ ਆ, ਉਹ ਬਾਹਰ ਲੋਕਾਂ 'ਚ ਲਿਆਓਗੇ ਤੇ ਉਹਦੇ ਨਾਲ ਜਿਹੜੀ ਆ ਉਹ ਬੇਵਿਸ਼ਵਾਸੀ ਵੱਧਦੀ ਆ।
ਭਾਈ ਮਨਜੀਤ ਸਿੰਘ ਜੀ, ਵੀਡੀਓ ਵੇਖ ਕੇ ਅਜਿਹਾ ਲੱਗਦਾ ਸੀ ਜਿਵੇਂ ਵਿਰਸਾ ਸਿੰਘ ਵਲਟੋਹਾ ਨੂੰ ਤਲਬ ਨਹੀਂ ਕੀਤਾ ਗਿਆ, ਵਿਰਸਾ ਸਿੰਘ ਵਲਟੋਹਾ ਨੇ ਜਥੇਦਾਰਾਂ ਨੂੰ ਤਲਬ ਕੀਤਾ, ਜੋ ਸਵਾਲਬਾਜ਼ੀ ਕਰਦੇ ਹੋਏ।
ਉਹ ਵੇਖੋ, ਉਹਨਾਂ ਨੂੰ ਹੁਣ ਉਹਨਾਂ ਨੇ ਅਕਾਲੀ ਦਲ ਦੇ ਵਿੱਚੋਂ ਹੀ ਕੱਢ ਦਿੱਤਾ। ਮੈਂ ਉਹਦੇ ਬਾਰੇ ਕੀ ਗੱਲ ਕਹਿ ਸਕਦਾ? ਮੈਂ ਨਹੀਂ ਉਹਨਾਂ ਬਾਰੇ ਹੁਣ ਕੋਈ ਗੱਲ ਕਹਿਣੀ ਚਾਹੁੰਦਾ, ਕਿਉਂਕਿ ਜਿਹੜੇ ਮਸਲੇ ਅਕਾਲ ਤਖਤ ਸਾਹਿਬ ਤੇ ਆਲਰੇਡੀ ਹੋ ਚੁੱਕੇ ਨੇ, ਮੈਂ ਉਹਦੇ ਤੇ ਕਿੰਤੂ ਪਰੰਤੂ ਨਹੀਂ ਕਰਨਾ ਚਾਹੁੰਦਾ।
ਸੇਵਾਵਾਂ ਤੁਹਾਡੇ ਖਿਆਲ ਨਾਲ ਅਖੀਰ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਦੀਆਂ ਬਹਾਲ ਹੋਣੀਆਂ
ਬਹਾਲ ਹੋਣੀਆਂ ਚਾਹੀਦੀਆਂ ਔਰ ਉਹ ਆਪਣੇ ਰੁਤਬੇ ਤੇ ਰਹਿਣ ਔਰ ਪੰਥ ਦੀ ਅਗਵਾਈ ਕਰਨ ਤੇ ਅਕਾਲੀ ਦਲ ਵੀ ਤਕੜਾ ਹੋਵੇ।
ਜੀ?
ਵੇਖੋ, ਅਕਾਲੀ ਦਲ ਤੋਂ ਬਗੈਰ ਪੰਜਾਬ ਦਾ ਨਹੀਂ ਸਰਨਾ, ਪੰਥ ਦਾ ਨਹੀਂ ਸਰਨਾ, ਔਰ ਇਹ ਜਿੰਨਾ ਚਿਰ ਅਕਾਲੀ ਦਲ ਤਕੜਾ ਨਹੀਂ ਹੁੰਦਾ, ਓਨਾ ਚਿਰ ਪੰਜਾਬ ਨਹੀਂ ਤਕੜਾ ਹੋ ਸਕਦਾ ਕਦੇ ਵੀ।
ਨਰੈਣ ਸਿੰਘ ਚੌੜੇ ਉਹਨਾਂ ਦੇ ਹੱਕ ਦੇ ਵਿੱਚ ਜਥੇਬੰਦੀਆਂ ਆਈਆਂ ਸਨ, ਤਾਂ ਉਹਨਾਂ ਦਾ ਕਹਿਣਾ ਸੀਗਾ ਕਿ ਕੌਮ ਤੋਂ ਨਹੀਂ ਛੇਕਣਾ ਚਾਹੀਦਾ, ਤਾਂ ਅੱਜ ਕਿਵੇਂ ਵੇਖਦੇ ਹੋ ਇਸ ਫੈਸਲੇ?
ਤੇ ਚੰਗਾ ਹੋਇਆ ਸਗੋਂ ਉਹਨਾਂ ਨੇ ਮਤਾ ਜਿਹੜਾ ਉਹ ਪੁਸ਼ਟੀ ਕੀਤੀ, ਬਹੁਤ ਚੰਗਾ ਹੋਇਆ। ਮੈਂ ਇਹਦੀ ਸ਼ਲਾਘਾ ਕਰਦਾ। ਸ਼੍ਰੋਮਣੀ ਕਮੇਟੀ ਨੇ ਜਿਹੜੀ ਕੋਈ ਹੋਈ ਸੀ ਗਲਤੀ, ਉਹਨੂੰ ਸਗੋਂ ਸੁਧਾਰ ਲਿਆ, ਚੰਗਾ ਕੰਮ ਕੀਤਾ ਪ੍ਰਧਾਨ ਜੀ ਨੇ।
ਜੀ। ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਇਹ ਸਨ ਭਾਈ ਮਨਜੀਤ ਸਿੰਘ ਜੀ, ਤਾਂ ਖੁੱਲ੍ਹ ਕੇ ਗੱਲਬਾਤ, ਕਿਉਂਕਿ ਐਗਜ਼ੈਕਟਿਵ ਦੀ ਮੀਟਿੰਗ ਜਿਹੜੀ ਆ ਸਮਾਪਤ ਹੋ ਚੁੱਕੀ ਆ, ਤਾਂ ਉਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਦੇ ਜੋ ਪ੍ਰਧਾਨ ਸਾਹਿਬਾਨ ਹੈਗੇ ਨੇ ਉਹਨਾਂ ਵੱਲੋਂ ਮੀਡੀਆ ਦੇ ਨਾਲ ਕੋਈ ਵੀ ਗੱਲਬਾਤ ਨਹੀਂ ਕੀਤੀ ਗਈ। ਤਾਂ ਹੁਣ ਜੋ ਭਾਈ ਮਨਜੀਤ ਸਿੰਘ ਜੀ ਦੇ ਮੁਤਾਬਕ ਜੋ ਉਹਨਾਂ ਨੇ ਖੁੱਲ੍ਹ ਕੇ ਜਿਹੜੀ ਗੱਲਬਾਤ ਜੋ ਪੱਤਰਕਾਰਾਂ ਨਾਲ ਸਾਂਝੀ ਕੀਤੀ ਆ, ਤਾਂ ਇਹ ਵੀ ਕਿਹਾ ਕਿ ਜੋ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਦੁਬਾਰਾ ਤੋਂ ਬਹਾਲ ਹੋਣੀਆਂ ਚਾਹੀਦੀਆਂ ਨੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸਿੰਘ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।